ਨਾ ਤਾਂ ਸਾਡੇ ਕੋਲ ਕੋਈ ਰਾਸ਼ਨ ਆ, ਨਾ ਸਾਡੇ ਕੋਈ ਲੀੜਾ ਕੱਪੜਾ, ਭਿੱਜ ਕੇ ਛੱਤਾਂ ਸਾਰੀਆਂ ਚੋਂਦੀਆਂ ਵਾ। ਤਰਪਾਲ ਮੋਮਜਾਮਾ ਸਾਨੂੰ ਕੋਈ ਨਹੀਂ ਮਿਲਿਆ। ਅਸੀਂ ਬਹਿ ਕੇ ਆਪਣੇ ਇੱਕ ਦੂਜੇ ਦੇ ਘਰਾਂ 'ਚ ਵੜ ਕੇ, ਜਿਹੜੇ ਪੱਕੇ ਆ ਉਹਨਾਂ ਥੱਲੇ ਆਪਣਾ ਗੁਜ਼ਾਰਾ ਕੀਤਾ।
ਰਾਸ਼ਨ ਨਹੀਂ ਪਹੁੰਚ ਰਿਹਾ ਤੁਹਾਡੇ ਤੱਕ?
ਰਾਸ਼ਨ ਨਹੀਂ ਪਹੁੰਚਣ ਦਿੱਤਾ ਜੀ ਗਰੀਬਾਂ ਤੱਕ।
ਕੀ ਕਹਿ ਰਹੇ ਆ?
ਆਉਣ ਨਹੀਂ ਦੇ ਰਹੇ ਗਾਂਹ ਤੱਕ ਟਰਾਲੀਆਂ, ਇੱਥੋਂ ਹੀ ਵਾਪਸ ਕਰ ਦਿੰਦੇ ਰਹੇ।
ਦੇਖੋ, ਘਰਾਂ ਵਿੱਚ ਇਹਨਾਂ ਦਾ ਨੁਕਸਾਨ ਹੋਇਆ। ਬਹੁਤ ਵੱਡੀ ਗੱਲ ਹੈ ਕਿ ਜਦੋਂ ਪਾਣੀ ਆਇਆ ਉਸ ਸਮੇਂ ਇਹ ਬਚਾ ਰਹੇ ਨੇ, ਬੰਨ ਮਾਰਨ ਦਾ ਕੰਮ ਕਰ ਰਹੇ ਨੇ, ਪਰ ਆਪ ਸੁਰੱਖਿਅਤ ਨਹੀਂ ਹੈ।
ਭੁੱਖੇ ਤੇ ਸਾਰੇ ਜੀ ਆ ਜਾਂਦੇ ਇਦਾਂ ਹੀ ਆ। ਜੇ ਕੋਈ ਆਉਂਦਾ ਵਾ ਰਾਸ਼ਨ ਦੇਣ ਤੇ ਸਾਡੇ ਪਿੰਡ ਦੇ ਲੋਕ ਹੀ ਕਹਿ ਦਿੰਦੇ ਇੱਥੇ ਜੀ ਹੈ ਨਹੀਂ, ਸਭ ਕੋਈ ਗਰੀਬ ਨਿਗਾ ਕੋਈ, ਚੱਲ ਜਾਓ ਲੈ ਜਾਓ ਅੱਗੇ।
ਇਹ ਵੇਖ ਸਕਦੇ ਹੋ, ਇਹ ਦਿਹਾੜੀਦਾਰ ਨੇ, ਇਹਨਾਂ ਕੋਲ ਰਾਸ਼ਨ ਨਹੀਂ ਪਹੁੰਚ ਰਿਹਾ। ਨਰੇਗਾ ਅਧੀਨ ਜੋ ਕੰਮ ਕਰਦੇ, ਨਰੇਗਾ ਦਾ ਪੈਸਾ ਨਹੀਂ ਪਹੁੰਚ ਰਿਹਾ।
ਨਰੇਗਾ 'ਚ ਕੰਮ ਕਰਦੇ, ਨਾ ਤਾਂ ਕੋਈ ਪੈਸਾ ਹੀ ਆਇਆ ਤੇ ਨਾ ਸਾਨੂੰ ਕੋਈ ਨੇ ਬੋਰੇ ਭਰ ਭਰ ਮਿੱਟੀ ਦੇ ਲਾਉਣ ਡੇ ਆ, ਕਿਸੇ ਨੇ ਸਾਡੀ ਕੋਈ ਬਾਤ ਹੀ ਨਹੀਂ ਪੁੱਛੀ।
ਗਰਾਊਂਡ ਜ਼ੀਰੋ ਤੇ ਜਾ ਕੇ the unmute the team ਲਗਾਤਾਰ ਜਾਇਜ਼ਾ ਲੈ ਰਹੀ ਹੈ ਕਿ ਹੜ੍ਹਾਂ ਕਾਰਨ ਕੀ ਕੁਝ ਨੁਕਸਾਨ ਹੋਇਆ। ਇੱਕ ਮੁੱਦਾ ਹੋਰ ਉੱਠਿਆ ਹੈ ਬੇਰੋਜ਼ਗਾਰੀ ਦਾ। ਜੋ ਦਿਹਾੜੀ ਕਰਦੇ ਸੀ ਪੰਜਾਬ ਵਿੱਚ, ਖੇਤਾਂ ਵਿੱਚ ਹੁੰਦੇ ਸੀ, ਉਹਨਾਂ ਕੋਲ ਹੁਣ ਕੰਮ ਨਹੀਂ ਰਿਹਾ ਕਿਉਂਕਿ ਖੇਤਾਂ ਵਿੱਚ ਪਾਣੀ ਹੀ ਪਾਣੀ ਹੈ। ਤੇ ਕੁਝ ਲੋਕ ਸਾਡੇ ਨਾਲ ਮੌਜੂਦ ਨੇ, ਨਰੇਗਾ ਦਾ ਕੰਮ ਵੀ ਕਰਦੇ ਨੇ, ਕਹਿੰਦੇ ਕਿ ਉਸ ਦੇ ਵੀ ਪੈਸੇ ਨਹੀਂ ਆਏ। ਪੂਰੀ ਗੱਲ ਇਹਨਾਂ ਤੋਂ ਹੀ ਜਾਣਾਂਗੇ ਅਸੀਂ। ਹਾਂਜੀ, ਕੀ ਹੈ ਪੂਰਾ ਮਾਮਲਾ? ਕਿੱਥੇ ਇਹ ਕਿੱਥੇ ਤੁਸੀਂ ਕੰਮ ਕਰਦੇ ਹੋ?
ਇੱਧਰ ਹੀ ਸੜਕਾਂ 'ਚ ਹੀ ਆ, ਬੰਨ ਤੇ ਕੰਮ ਕਰਦੇ,
ਬੰਨ ਤੇ ਕੰਮ ਕਰਦੇ ਹੋ। ਕੀ ਕੰਮ ਕਰਦੇ ਹੋ ਤੁਸੀਂ?
ਬੂਟੇ ਲਾਉਣੇ।
ਫਿਰ ਹੁਣ ਜਦੋਂ ਤੋਂ ਹੜ੍ਹ ਆਏ ਹੈ ਉਸ ਤੋਂ ਬਾਅਦ ਕੰਮ ਤੇ ਕਿਵੇਂ ਅਸਰ ਪਿਆ ਹੈ?
ਹਾਂਜੀ, ਕੰਮ ਬੰਦ ਹੋ ਗਿਆ ਹੁਣ ਤਾਂ, ਹੁਣ ਹੀ ਲੱਗੇ ਚੱਲਣ।
ਕਿਵੇਂ ਗੁਜ਼ਾਰਾ ਕਰ ਰਹੇ ਹੋ?
ਗੱਲ ਜ਼ਿਆਦਾ ਤੁਹਾਨੂੰ ਪਤਾ ਹੀ ਜਿੱਦਾਂ ਮਾੜਾ ਮੋਟਾ ਕਰਦੇ ਆ।
ਇੱਥੇ ਦੇਖੋ, ਹੜ੍ਹਾਂ ਤੋਂ ਬਾਅਦ ਪੂਰੇ ਪੰਜਾਬ ਦੀ ਸਥਿਤੀ ਵਿਗੜੀ ਹੋਈ ਹੈ। ਤੁਹਾਨੂੰ ਕਿਸ ਤਰ੍ਹਾਂ ਦੀ ਪ੍ਰੋਬਲਮਸ ਆ ਰਹੀ ਹੈ?
ਸਾਨੂੰ ਪ੍ਰੋਗਰਾਮ ਇਹ ਜੀ, ਨਾ ਤਾਂ ਸਾਡੇ ਕੋਲ ਕੋਈ ਰਾਸ਼ਨ ਆ, ਨਾ ਸਾਡੇ ਕੋਈ ਲੀੜਾ ਕੱਪੜਾ, ਭਿੱਜ ਕੇ ਛੱਤਾਂ ਸਾਰੀਆਂ ਚੋਂਦੀਆਂ ਵਾ। ਤਰਪਾਲ ਮੋਮਜਾਮਾ ਸਾਨੂੰ ਕੋਈ ਨਹੀਂ ਮਿਲਿਆ। ਅਸੀਂ ਬਹਿ ਕੇ ਆਪਣੇ ਇੱਕ ਦੂਜੇ ਦੇ ਘਰਾਂ 'ਚ ਵੜ ਕੇ, ਜਿਹੜੇ ਪੱਕੇ ਆ ਉਹਨਾਂ ਥੱਲੇ ਆਪਣਾ ਗੁਜ਼ਾਰਾ ਕੀਤਾ। ਨਾ ਸਾਡੇ ਕੋਲ ਸਾਡੇ ਗੈਸ ਵੀ ਨਹੀਂ ਭਰੇ, ਕੋਈ ਵੀ ਪੈਸਾ ਹੋਊ ਤਾਂ ਗੈਸ ਭਰਾਵਾਂਗੇ। ਭੁੱਖੇ ਤੇ ਸਾਰੇ ਜੀ ਆ ਜਾਂਦੇ ਇਦਾਂ ਹੀ ਆ। ਜੇ ਕੋਈ ਆਉਂਦਾ ਵਾ ਰਾਸ਼ਨ ਦੇਣ ਤੇ ਸਾਡੇ ਪਿੰਡ ਦੇ ਲੋਕ ਹੀ ਕਹਿ ਦਿੰਦੇ ਇੱਥੇ ਜੀ ਹੈ ਨਹੀਂ, ਸਭ ਕੋਈ ਗਰੀਬ ਨਿਗਾ ਕੋਈ, ਚੱਲ ਜਾਓ ਲੈ ਜਾਓ ਅੱਗੇ। ਗਰੀਬਾਂ ਨੂੰ ਆਪਸ ਲਾ ਲਾ ਹਾਂਜੀ, ਪੰਜਾਬ ਦੇ ਅਸੀਂ ਆ।
ਪੰਜਾਬ ਦੇ ਹੀ ਹੋ ਤੁਸੀਂ? ਫਿਰ ਕਿਉਂ ਨਹੀਂ ਤੁਹਾਨੂੰ ਰਾਸ਼ਨ? ਇੱਕ ਹੁੰਦਾ ਹੈ ਕਿ ਦਿਹਾੜੀ ਕਰਨ ਦੇ ਲਈ ਦੂਜੇ ਸੂਬੇ ਦੇ ਆਉਂਦੇ ਹੈ, ਹੈ ਨਾ?
ਹਾਂਜੀ, ਆਉਂਦੇ ਆਉਂਦੇ ਨਹੀਂ ਲੈਣ ਨਹੀਂ ਦਿੰਦੇ ਇੱਥੇ ਕੋਈ ਵੀ ਜ਼ਿਮੀਂਦਾਰ ਨਹੀਂ ਲੈਣ ਦਿੰਦੇ, ਕਹਿੰਦੇ ਨਹੀਂ ਪਹੁੰਚਣ ਨਹੀਂ ਦਿੱਤਾ। ਗੱਡੀ ਗਾੜੀ ਕਲਾ।
ਗਰੀਬਾਂ ਤੱਕ
ਇਹ ਕਿਹੜਾ ਰਾਸ਼ਨ ਨਹੀਂ ਪਹੁੰਚ ਰਿਹਾ ਤੁਹਾਡੇ ਤੱਕ?
ਰਾਸ਼ਨ ਨਹੀਂ ਪਹੁੰਚਣ ਦਿੱਤਾ ਜੀ ਗਰੀਬਾਂ ਤੱਕ।
ਕੀ ਕਹਿ ਰਹੇ ਆ?
ਆਉਣ ਨਹੀਂ ਦੇ ਰਹੇ ਗਾਂਹ ਤੱਕ ਟਰਾਲੀਆਂ, ਇੱਥੋਂ ਹੀ ਵਾਪਸ ਕਰ ਦਿੰਦੇ ਰਹੇ ਆ।
ਫਿਰ ਇੰਨੇ ਦਿਨਾਂ ਤੋਂ ਕਿਵੇਂ ਗੁਜ਼ਾਰਾ ਕਰ ਰਹੇ ਹੋ?
ਗੁਜ਼ਾਰਾ ਇਦਾਂ ਹੀ ਆ ਜੀ, ਬਸ ਭੁੱਖੇ ਬਸ ਰਹਿ ਗਏ ਜੀ।
ਰਹਿ ਕਿੱਥੇ ਰਹੇ ਹੋ?
ਮਾੜਾ ਇੱਥੇ ਪਿੰਡ 'ਚ ਹੀ ਰਹਿ ਰਹੇ ਆ ਜੀ।
ਫਿਰ ਹੁਣ ਕੰਮਕਾਰ ਕਰ ਰਹੇ ਹੋ ਕੁਛ?
ਕੰਮ ਕਾਰ ਆਹੀ ਆ ਜੀ, ਦਿਹਾੜੀ ਦਾ ਨਰੇਗਾ ਦਾ ਤੁਰਿਆ, ਇਹ ਕਰ ਰਹੇ ਆ ਜੀ ਹੁਣ।
ਕੋਈ ਪੈਸਾ ਨਹੀਂ ਕੋਈ ਵੀ ਆਇਆ, ਦੋ ਮਹੀਨੇ ਹੋ ਚੱਲੇ ਆ।
ਨਰੇਗਾ ਦਾ?
ਆ ਨਰੇਗਾ 'ਚ ਕੰਮ ਕਰਦੇ, ਨਾ ਤਾਂ ਕੋਈ ਪੈਸਾ ਹੀ ਆਇਆ ਤੇ ਨਾ ਸਾਨੂੰ ਕੋਈ ਨੇ ਬੋਰੇ ਭਰ ਭਰ ਮਿੱਟੀ ਦੇ ਲਾਉਣ ਡੇ ਆ, ਕਿਸੇ ਨੇ ਸਾਡੀ ਕੋਈ ਬਾਤ ਨਹੀਂ ਪੁੱਛੀ।
ਕੰਮ ਕਰ ਕਰ ਕੀ ਰਹੇ ਹੋ ਇਸ ਸਮੇਂ ਤੇ ਤੁਸੀਂ? ਇਹ ਮਿੱਟੀ ਦੇ ਬੋਰੇ ਲਗਾ ਰਹੇ ਹੋ ਬੰਨ ਮਾਰਨ ਲਈ, ਹੋਰ ਕੀ ਕੀ ਕੰਮ ਕਰ ਰਹੇ ਹੋ?
ਹੋਰ ਰੁੱਖ ਲਗਾਉਣ ਡੇ
ਰੁੱਖ ਲਗਾਉਂਦੇ ਆ, ਆ ਬਾਂਸ ਲਗਾਉਂਦੇ ਆ, ਆ ਬਾਂਸ ਲਾਉਣ ਡੇ ਆ ਅਸੀਂ, ਦਿਹਾੜੀ ਇੱਦਾਂ ਕਰਦੇ।
ਇੱਕ ਵਾਰ ਦਿਖਾਵਾਂਗੇ ਕੀ ਕੀ ਕੰਮ ਕਰ ਰਹੇ ਹੋ। ਦੱਸਣਾ ਜੀ, ਪੂਰਾ ਦੱਸੋ ਕੀ ਇਹ ਕੰਮ ਹੋ ਰਿਹਾ। ਇਹ ਕੀ ਕੀ ਕੰਮ ਕਰਦੇ ਹੋ ਤੁਸੀਂ ਨਰੇਗਾ ਦੇ ਅੰਡਰ?
ਬੋਰੇ ਭਰਦੇ ਆ ਤੁਸੀਂ ਦੇ ਮਿੱਟੀ ਦੇ ਨਾਲ ਲਾਏ ਜਿੱਥੋਂ।
ਤੁਸੀਂ ਦੱਸ ਦਿਓ ਇੱਥੇ ਥ- ਇਹ ਤੁਸੀਂ ਥੋੜਾ ਜਿਹਾ ਉੱਪਰ ਆ ਕੇ ਜੇ ਦੱਸ ਦਿਓ। ਹਾਂ, ਆਰਾਮ ਨਾਲ ਆਇਓ ਜੀ। ਇਹ ਵੇਖ ਸਕਦੇ ਹੋ, ਇਹ ਦਿਹਾੜੀਦਾਰ ਨੇ, ਇਹਨਾਂ ਕੋਲ ਰਾਸ਼ਨ ਨਹੀਂ ਪਹੁੰਚ ਰਿਹਾ। ਨਰੇਗਾ ਅਧੀਨ ਜੋ ਕੰਮ ਕਰਦੇ, ਨਰੇਗਾ ਦਾ ਪੈਸਾ ਨਹੀਂ ਪਹੁੰਚ ਰਿਹਾ। ਇਹ ਕੀ ਕੀ ਕੰਮ ਕੀ ਕੀ ਕਰ ਰਹੇ ਹੋ?
ਕੰਮ ਜਦੋਂ ਤੁਸੀਂ ਟੁੱਟਦੀ ਸੀ, ਅਸੀਂ ਬੋਰੇ ਲਗਾਉਂਦੇ ਸੀ ਵਿੱਚ ਭਰ ਕੇ ਮਿੱਟੀ ਦੇ। ਆਹ ਬੂਟੇ ਹੁਣ ਲਗਾਉਂਦੇ ਆ, ਜਿੱਥੇ ਵੀ ਕੋਈ ਪ੍ਰੋਬਲਮ ਤੁਸੀਂ ਨੂੰ ਆਉਂਦੀ ਸੀ, ਉੱਥੇ ਸਾਰਾ ਕੰਮ ਕਰਾਇਆ ਨਾਲ। ਦੋ ਤਿੰਨ ਮਹੀਨੇ ਹੋ ਚੱਲੇ ਆ ਜਦੋਂ ਦਾ ਪਾਣੀ ਆਉਣ ਡਿਆ।
ਤੇ ਪਾਣੀ ਆਇਆ ਉਸ ਸਮੇਂ ਤੋਂ ਮਦਦ ਤੁਸੀਂ ਕਰ ਰਹੇ ਹੋ ਇੱਕ ਤਰ੍ਹਾਂ ਦੇ ਨਾਲ, ਪਰ ਬਾਵਜੂਦ ਉਸ ਦੇ ਤੁਹਾਡੀ ਮਦਦ ਨਹੀਂ ਕੀਤੀ ਜਾ ਰਹੀ ਹੈ।
ਹਾਂਜੀ ਹਾਂਜੀ, ਅਸੀਂ ਨਾਲ ਹੀ ਰਹੇ ਆ ਪਾਣੀ। ਸਾਡੇ ਰਾਸ਼ਨ ਪਾਣੀ ਨਹੀਂ ਸਾਨੂੰ ਮਿਲਿਆ, ਸਾਡੇ ਕੋਠੇ ਸਾਰੇ ਚੋ ਗਏ ਆ, ਤਰਪਾਲਾਂ ਪਾਈਆਂ, ਦੇਖ ਸਕਦੇ ਕੋਈ ਵੀ ਆਣ ਕੇ, ਘਰਾਂ ਦੇ ਵਿੱਚ ਸਾਰੇ ਸਮਾਨ ਖਰਾਬ ਹੋਏ ਆ।
ਦੇਖੋ, ਘਰਾਂ ਵਿੱਚ ਇਹਨਾਂ ਦੇ ਨੁਕਸਾਨ ਹੋਇਆ। ਬਹੁਤ ਵੱਡੀ ਗੱਲ ਹੈ ਕਿ ਜਦੋਂ ਪਾਣੀ ਆਇਆ ਉਸ ਸਮੇਂ ਇਹ ਬਚਾ ਰਹੇ ਨੇ, ਬੰਨ ਮਾਰਨ ਦਾ ਕੰਮ ਕਰ ਰਹੇ ਨੇ, ਪਰ ਆਪ ਸੁਰੱਖਿਅਤ ਨਹੀਂ ਹੈ, ਇਹਨਾਂ ਦੇ ਆਪ ਦੇ ਘਰ ਸੁਰੱਖਿਅਤ ਨਹੀਂ ਹੈ। ਇਹ ਪੰਜਾਬ ਵਿੱਚ ਹੀ ਮਿਲਦੀ ਹੈ ਇਸ ਤਰੀਕੇ ਦੀ ਮਿਸਾਲ ਕਿ ਆਪ ਹੜ੍ਹਾਂ ਦੀ ਲਪੇਟ ਵਿੱਚ ਆਏ ਨੇ, ਦੂਜੇ ਦੀ ਮਦਦ ਕਰ ਰਹੇ ਨੇ, ਪਰ ਜਦੋਂ ਇਹਨਾਂ ਨੂੰ ਮਦਦ ਦੀ ਲੋੜ ਹੈ ਉਸ ਸਮੇਂ ਕੋਈ ਖੜਾ ਨਹੀਂ ਹੋ ਰਿਹਾ।
ਕੋਈ ਨਹੀਂ ਹੁੰਦਾ ਖੜਾ ਜੀ, ਸਾਡੇ ਲਾਗੇ ਨਹੀਂ ਕੋਈ ਖੜਾ ਹੁੰਦਾ, ਨਾ ਸਾਨੂੰ ਇੱਥੇ ਕਿਸੇ ਨੇ ਆਣ ਕੇ ਸਾਨੂੰ ਪੁੱਛਿਆ ਵੀ ਨਹੀਂਗਾ ਕੁਛ ਵੀ, ਵੀ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ, ਕਿਸੇ ਦੀ ਨਹੀਂ। ਹਾਂਜੀ, ਅਸੀਂ ਸਭ ਆਪਣਾ ਇੱਦਾਂ ਇੱਕ ਦੂਜੇ ਦੇ ਲੱਗ ਜਿਹੜੇ ਆ, ਜਿਹੜੇ ਬਾਹਰੋਂ ਲੋਕ ਆਉਂਦੇ ਆ ਦੂਰਾਂ ਤੋਂ, ਉਹ ਰਾਸ਼ਨ ਲਿਆਣ ਕੇ ਇੱਥੇ ਬੰਨ੍ਹ ਤੇ ਦਿੰਦੇ ਆ ਤੇ ਨਿਆਣਿਆਂ ਨਿੱਕਿਆਂ ਨੂੰ ਲਿਜਾ ਕੇ ਦੇਈਦਾ ਵਾ।
ਅਸਲ ਲੋਕਾਂ ਤੱਕ ਨਹੀਂ ਪਹੁੰਚ ਰਿਹਾ ਰਾਸ਼ਨ, ਇਹ ਤੁਸੀਂ ਕਹਿ ਰਹੇ ਹੋ, ਜੋ ਅਸਲ ਵਿੱਚ ਪੀੜਤ ਹੈ।
ਹਾਂਜੀ, ਅਸਲ ਲੋਕ ਅਕਸਰ ਤੱਕ ਨਹੀਂ ਪਹੁੰਚ ਰਿਹਾ। ਹਾਂਜੀ ਹਾਂਜੀ, ਆ ਪੱਕਿਆ ਪਕਾਇਆ ਰਾਸ਼ਨ ਜਿਹੜਾ ਸੇਵਾ ਕਰਦੇ ਲੋਕ, ਸੇਵਾ ਵਾਲੇ ਲਿਆਉਂਦੇ ਆ, ਉਹ ਲਿਆਣ ਕੇ ਸਾਨੂੰ ਵੀ ਦਿੰਦੇ ਆ ਤੇ ਅਸੀਂ ਆਪਣੇ ਬੱਚਿਆਂ ਨੂੰ ਵੀ ਖਿਲਾਉਂਦੇ। ਹੋਰ ਹੈ ਨੀ, ਪਿੰਡ ਪਿੰਡ ਤੱਕ ਨਹੀਂ ਕੋਈ ਗਿਆ, ਘਰ ਤੱਕ ਨਹੀਂ ਕੋਈ ਆਉਂਦਾ ਜੀ ਜਾਂਦਾ।
ਪਿੰਡ ਪਿੰਡ ਤੱਕ ਨਹੀਂ ਜਾ ਰਿਹਾ ਕੋਈ? ਤੁਹਾਡੇ ਘਰ ਤੱਕ ਕੋਈ ਨਹੀਂ ਆਇਆ? ਤੁਹਾਡੇ ਘਰ ਤੱਕ ਕੋਈ ਆਇਆ? ਕੋਈ ਘਰ ਤੱਕ ਨਹੀਂ ਆ ਰਿਹਾ। ਫਿਰ ਕਿੱਥੇ ਤੁਸੀਂ ਰਾਸ਼ਨ ਰਿਸੀਵ ਕਰ ਰਹੇ ਹੋ?
ਰਾਸ਼ਨ ਤਾਂ ਮਿਲਿਆ ਹੀ ਨਹੀਂ ਦੀਦੀ, ਰਾਸ਼ਨ ਤੇ ਇੱਕ ਦਿਨ ਵੀ ਨਹੀਂ ਮਿਲਿਆ, ਰਾਸ਼ਨ ਤੱਕ ਤਾਂ ਪਹੁੰਚੇ ਨਹੀਂ ਹੈਗੇ ਹਜੇ ਤੱਕ।
ਰਾਸ਼ਨ ਦੀਦੀ ਮਿਲਿਆ ਹੀ ਨਹੀਂ ਤਾਂ।
ਤੇ ਘਰ ਦਾ ਗੁਜ਼ਾਰਾ ਕਿਵੇਂ ਕਰਦੇ ਹੋ? ਬੱਚਿਆਂ ਨੂੰ ਖਵਾਉਣਾ ਤਾਂ ਹੈ ਹੀ ਨਾ।
ਬੱਚਿਆਂ ਨੂੰ ਹਾਂਜੀ, ਇੱਥੇ ਆਉਂਦੇ ਰਹੇ, ਇੱਥੇ ਸੇਵਾ ਵਾਲੇ ਲੈ ਕੇ ਆਉਂਦੇ ਰਹੇ ਵਿਚਾਰੇ, ਇੱਥੋਂ ਲੈ ਕੇ ਜਾਂਦੇ ਰਹੇ ਬੱਚਿਆਂ ਵਾਸਤੇ ਵੀ।
ਕਿੰਨਾ ਦੂਰ ਹੈ ਇੱਥੋਂ ਘਰ?
ਇੱਥੋਂ ਦੀਦੀ ਕਾਫੀ ਪੈ ਜਾਂਦਾ ਪਰਲੀ ਸਾਈਡ।
ਕਿੰਨਾ ਕੇ ਕਿਲੋਮੀਟਰ?
ਨਹੀਂ, ਕਿਲੋਮੀਟਰ ਤਾਂ ਥੋੜਾ ਹੀ ਹੈ ਜੀ। ਹਾਂਜੀ।
ਇੱਕ ਕਿਲੋਮੀਟਰ ਤੋਂ ਘੱਟ ਦਾ ਸਮਾਂ ਹੈ ਬੇਸ਼ੱਕ, ਜਾਣ ਦਾ ਰਸਤਾ ਸਹੀ ਹੈ, ਕੋਈ ਆ ਜਾ ਸਕਦਾ ਹੈ, ਫੇਰ ਵੀ ਕੋਈ ਨਹੀਂ ਆ ਰਿਹਾ, ਇਹ ਵੱਡਾ ਸਵਾਲ ਹੈ।
ਹਾਂਜੀ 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 ਆ।
ਦੇਖੋ, ਮਦਦ ਕਰਨ ਦੇ ਲਈ ਪੂਰੇ ਪੰਜਾਬ ਭਰ ਵਿੱਚ ਇਸ ਸਮੇਂ ਪਹੁੰਚ ਰਹੇ ਨੇ ਜੋ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰ ਰਹੇ ਨੇ, ਪਰ ਇੱਥੇ ਬਹੁਤ ਸਾਰੇ ਲੋਕਾਂ ਨੂੰ ਸ਼ਿਕਾਇਤ ਹੈ ਕਿ ਸਾਡੇ ਕੋਲ ਮਦਦ ਨਹੀਂ ਪਹੁੰਚ ਰਹੀ ਹੈ। ਤੇ ਇਹ ਵੀ ਕਹਿਣਾ ਹੈ ਜੋ ਹੜ੍ਹ ਪ੍ਰਭਾਵਿਤ ਅਸਲ ਵਿੱਚ ਲੋਕ ਹੈ, ਉੱਥੇ ਤੱਕ ਲੋਕ ਨਹੀਂ ਪਹੁੰਚ ਕਰ ਰਹੇ ਹੈ। ਜੋ ਖਾਣਾ ਹੈ, ਜੋ ਰਾਸ਼ਨ ਹੈ, ਉਹ ਪਹਿਲਾਂ ਹੀ ਵੰਡ ਦਿੱਤਾ ਜਾਂਦਾ ਹੈ।
ਇੱਥੋਂ ਬੰਨ ਤੋਂ ਲੈ ਕੇ ਜਾਂਦੇ ਰਹੇ।
ਬਹੁਤ ਦੂਰ ਤੱਕ ਆਪਣੇ ਬੱਚਿਆਂ ਦੇ ਲਈ ਲੈ ਕੇ ਜਾਂਦੇ ਨੇ। ਬਹੁਤ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਘਰਾਂ ਘਰਾਂ ਤੱਕ ਜਾ ਰਹੇ ਹਾਂ, ਪਰ ਅਸਲ ਪੀੜਤ ਜੋ ਹੈ, ਜੋ ਕੰਮ ਕਰ ਰਹੇ ਨੇ, ਹੜ੍ਹ ਪ੍ਰਭਾਵਿਤ ਲੋਕ ਜੋ ਨੇ, ਉੱਥੇ ਤੱਕ ਰਾਸ਼ਨ ਨਹੀਂ ਪਹੁੰਚ ਰਿਹਾ।
ਪਾਣੀ ਆ ਗਿਆ ਤਾਂ ਕੰਮ ਵੀ ਬੰਦ।
ਪਾਣੀ ਵਧਣ ਤੋਂ ਬਾਅਦ ਹੋਰ ਸਮੱਸਿਆ ਵਧੀ ਹੈ।
ਆ ਪਾਣੀ ਆ ਗਿਆ ਤਾਂ ਕੰਮ ਵੀ ਬੰਦ ਹੋ ਗਿਆ।
ਫਸਲ ਜੋ ਝੋਨੇ ਦੀ ਤਬਾਹ ਹੋ ਗਈ ਹੈ, ਖਤਮ ਹੀ ਹੋ ਗਈ ਹੈ ਪੂਰੇ ਪੰਜਾਬ ਵਿੱਚ ਜ਼ਿਆਦਾਤਰ ਥਾਵਾਂ ਤੇ, ਤਾਂ ਉੱਥੇ ਜੋ ਦਿਹਾੜੀਦਾਰ ਸੀ ਉਹਨਾਂ ਦਾ ਕੰਮ ਵੀ ਇਸ ਸਮੇਂ ਬਹੁਤ ਪ੍ਰਭਾਵਿਤ ਹੈ। ਉਸ ਦਾ ਕਾਰਨ ਇਹ ਹੈ ਕਿਉਂਕਿ ਫਸਲਾਂ ਵਿੱਚ ਪਾਣੀ ਹੈ ਤੇ ਕੋਈ ਹੁਣ ਝੋਨੇ ਦੀ ਵਾਢੀ ਹੋਣ ਦਾ ਸਮਾਂ ਹੋਣਾ ਸੀ, ਕਣਕ ਲਗਾਉਣ ਦਾ ਸਮਾਂ ਹੋਣਾ ਸੀ।
ਦਿਹਾੜੀ ਦੱਪਾ ਨੀ ਕੋਈ ਬੰਦਿਆਂ ਦਾ ਲੱਗਦਾ ਵਿਚਾਰੇ। ਹਾਂਜੀ, ਕੱਖ ਕੱਢਣ ਜਾਂਦੇ ਸੀਗੇ, ਹਾਂਜੀ, ਵੱਟਾ ਬੰਨਣ ਜਾਂਦੇ ਸੀ ਬੰਦੇ ਵਿਚਾਰੇ, ਖਾਦ ਪਾਉਣ ਜਾਂਦੇ ਸੀ, ਉਹ ਵੀ ਹੁਣ ਦੋ ਮਹੀਨੇ ਹੋ ਗਏ ਵਿਹਲੇ ਬਹਿ ਗਏ ਜੀ ਜਦੋਂ ਦਾ ਪਾਣੀ ਆਇਆ।
ਹੁਣ ਕਿਵੇਂ ਕਰੋਗੇ ਆਪਣੀ ਜ਼ਿੰਦਗੀ ਦਾ ਗੁਜ਼ਾਰਾ, ਅੱਗੇ ਕਿਵੇਂ ਸੋਚਿਆ ਹੈ?
ਚਲੋ ਪਰਮਾਤਮਾ ਦੇ ਹੱਥ ਹੀ ਆ।
ਬਹੁਤ ਸਾਰੇ ਲੋਕ ਇਸ ਸਮੇਂ ਪਰਮਾਤਮਾ ਦੇ ਹੱਥ, ਰੱਬ ਦੇ ਭਰੋਸੇ ਬੈਠ ਗਏ ਹੈ।
ਦੇ ਹੱਥ ਹੀ ਆ ਜੋ ਵੀ ਆਏ ਆ ਤੇ ਚਲੋ ਆਪੇ ਮਹਾਰਾਜ, ਰੱਬ ਦੇ ਭਰੋਸੇ ਹੀ ਆ ਜੀ, ਆਪੇ ਖਾਣ ਨੂੰ ਦਊਗਾ ਉਹ।
ਤਾਂ ਹੁਣ ਰੱਬ ਦੇ ਭਰੋਸੇ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਚੱਲ ਰਹੀ ਹੈ। ਬਹੁਤ ਸਾਰੇ ਲੋਕ ਇਸ ਸਮੇਂ ਹੜ੍ਹਾਂ ਨਾਲੋਂ ਪ੍ਰਭਾਵਿਤ ਨੇ ਤੇ ਹੜ੍ਹ ਕਾਰਨ ਘਰਾਂ ਵਿੱਚ ਜੋ ਬੱਚੇ ਹੈ ਉਹ ਭੁੱਖੇ ਬੈਠੇ ਹੋਏ ਨੇ। ਸਹੀ ਘਰਾਂ ਦੇ ਵਿੱਚ ਪਹੁੰਚ ਹੋਣੀ ਬਹੁਤ ਜ਼ਰੂਰੀ ਹੈ, ਇਹ ਲਗਾਤਾਰ ਲੋਕ ਮੰਗ ਕਰ ਰਹੇ ਨੇ।